ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਹਰ ਧਰਮ ਦੇ ਵਿੱਚ ਪਖੰਡ ਬਹੁਤ ਜ਼ਿਆਦਾ ਨੇ, ਪਰ ਸਭ ਤੋਂ ਜ਼ਿਆਦਾ ਪਖੰਡ ਸਿੱਖ ਧਰਮ ਵਿੱਚ ਅੱਜ ਬਹੁਤ ਜ਼ਿਆਦਾ ਪਖੰਡ ਪਾਏ ਜਾਂਦੇ ਨੇ, ਕਿਉਂਕਿ ਸਿੱਖ ਧਰਮ ਦੇ ਵਿੱਚ ਪਖੰਡਾਂ ਨੂੰ ਪਾਲਿਆ ਜਾਂਦਾ ਹੈ, ਪਾਲ ਪੋਸ ਕੇ ਵੱਡਾ ਕੀਤਾ ਜਾਂਦਾ ਹੈ। ਜਿਵੇਂ ਕਿਸੇ ਵੱਡਾ ਆਦਮੀ ਹੋਵੇ, ਅਮੀਰ ਹੋਵੇ, ਕੋਈ ਮੰਤਰੀ ਹੋਵੇ ਵੱਡਾ, ਉਹਦੀ ਸਿਕਿਉਰਿਟੀ ਹੁੰਦੀ ਹੈ, ਕਿਉਂਕਿ ਉਹਨੂੰ ਆਮ ਲੋਕਾਂ ਤੋਂ ਖਤਰਾ ਹੁੰਦਾ ਕੋਈ ਉਸ ਨੂੰ ਮਾਰ ਨਾ ਦੇਵੇ, ਇਸ ਕਰਕੇ ਉਹਦੇ ਚਾਰ ਚੁਫੇਰੇ ਸਿਕਿਉਰਿਟੀ ਹੁੰਦੀ ਹੈ। ਤੇ ਸਿੱਖ ਜਿਹੜੇ ਲੋਕ ਨੇ, ਇਹਨਾਂ ਵੀ ਸਿਕਿਉਰਿਟੀ ਦਿੱਤੀ ਹੋਈ ਹੈ ਪਖੰਡਾਂ ਨੂੰ, ਕਿਉਂ ਇਹ ਵੀ ਡੇਰਿਆਂ ਤੇ ਜਾਂਦੇ ਨੇ ਤੇ ਉੱਥੇ ਜਿਹੜੇ ਪਖੰਡ ਹੁੰਦੇ ਨੇ, ਜੋ ਕੁਰੀਤੀਆਂ ਹੁੰਦੀਆਂ, ਉਹਨਾਂ ਨੂੰ ਇਹ ਲੋਕਾਂ ਨੇ ਸਿਕਿਉਰਿਟੀ ਦਿੱਤੀ ਹੁੰਦੀ ਹੈ, ਕਿਉਂ ਉੱਥੇ ਭੀੜਾਂ ਬਹੁਤ ਹੁੰਦੀਆਂ, 40,000, 50,000, 20,000, ਬਹੁਤ ਜ਼ਿਆਦਾ ਭੀੜਾਂ ਹੁੰਦੀਆਂ। ਤੇ ਉੱਥੇ ਜਿਹੜੀਆਂ ਭੀੜਾਂ ਹੁੰਦੀਆਂ, ਉਹ ਉਹਨਾਂ ਜਿਹੜੇ ਉੱਥੇ ਪਖੰਡ ਚੱਲਦੇ ਨੇ, ਉਹਨਾਂ ਨੂੰ ਸਿਕਿਉਰਿਟੀ ਦਿੰਦੀਆਂ, ਉਹਨਾਂ ਨੂੰ ਉਹਨਾਂ ਦੀ ਰੱਖਿਆ ਕਰਦੀਆਂ, ਕਿਉਂ ਉਹਨਾਂ ਨੂੰ ਐਸੀ ਸਿਕਿਉਰਿਟੀ ਦਿੰਦੀਆਂ ਕਿ ਉਹ ਜਿਹੜਾ ਪਖੰਡ, ਛੋਟਾ ਪਖੰਡ ਹੁੰਦਾ, ਹੌਲੀ ਹੌਲੀ ਉਹ ਵੱਡਾ ਬਣ ਜਾਂਦਾ ਹੈ, ਕਿਉਂਕਿ ਉਹਨੂੰ ਸਿਕਿਉਰਿਟੀ ਮਿਲੀ ਹੁੰਦੀ ਹੈ, ਹੋਰ ਪਲਦਾ, ਹੋਰ ਪਲਦਾ, ਉਹ ਬਹੁਤ ਵੱਡਾ ਪਖੰਡ ਬਣ ਜਾਂਦਾ ਹੈ। ਤੇ ਉਹ ਫਿਰ ਪਖੰਡ ਜਿਹੜਾ ਹੁੰਦਾ, ਉਹ ਲੋਕਾਂ ਦੇ ਮਨਾਂ ਤੇ ਰਾਜ ਕਰਨ ਲੱਗ ਪੈਂਦਾ। ਉਹ ਫਿਰ ਪਖੰਡ ਨਿਕਲਦਾ ਨਹੀਂ, ਕਿਉਂਕਿ ਉਹਨੂੰ ਸਿਕਿਉਰਿਟੀ ਮਿਲੀ ਹੁੰਦੀ ਹੈ। ਤੇ ਉਸ ਸਿਕਿਉਰਿਟੀ, ਇੰਨੇ ਲੋਕਾਂ ਦੀ ਸਿਕਿਉਰਿਟੀ ਹੁੰਦੀ ਹੈ, ਤੇ ਜੇ ਕੋਈ ਉਸ ਸਿਕਿਉਰਿਟੀ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ, ਜੇ ਉਸ ਪਖੰਡ ਦੇ ਖਿਲਾਫ ਕੋਈ ਥੋੜ੍ਹਾ ਬਹੁਤ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਤੇ ਉਹ ਭੀੜ ਹੁੰਦੀ ਜਿਹਨੇ ਉਸ ਪਖੰਡ ਨੂੰ ਸਿਕਿਉਰਿਟੀ ਦਿੱਤੀ ਹੁੰਦੀ ਹੈ, ਉਸ ਪਖੰਡ ਨੂੰ ਪਾਲਿਆ ਹੁੰਦਾ ਹੈ, ਤਾਂ ਉਹ ਜਿਹੜੀ ਭੀੜ ਹੈ, ਉਹ ਸੱਚ ਬੋਲਣ ਵਾਲੇ ਬੰਦੇ ਨੂੰ ਮਾਰ ਦਿੰਦੀ ਹੈ, ਕਿਉਂਕਿ ਉਹਨਾਂ ਦਾ ਜਿਹੜੇ ਮਨਾਂ ਉੱਤੇ ਪਖੰਡ ਰਾਜ ਕਰ ਰਿਹਾ, ਕਿਉਂਕਿ ਉਹਨਾਂ ਨੂੰ ਜਿਹੜਾ ਸੱਚ ਹੈ ਉਹ ਕਦੇ ਵੀ ਚੰਗਾ ਨਹੀਂ ਲੱਗੇਗਾ। ਸੋ ਇਸ ਕਰਕੇ ਜਿਹੜਾ ਪਖੰਡ ਹੈ, ਉਹ ਸਿੱਖ ਲੋਕਾਂ ਦੇ ਵਿੱਚ ਬਹੁਤ ਪਾਲਿਆ ਜਾਂਦਾ ਹੈ, ਪਾਲ ਪੋਸ ਕੇ ਵੱਡਾ ਕੀਤਾ ਜਾਂਦਾ ਹੈ। ਤੇ ਇਹ ਇਸ ਕਰਕੇ ਲੋਕ ਜਿਹੜੇ ਇਹ ਪਖੰਡ ਨੇ, ਪਖੰਡਾਂ ਦੇ ਵਿੱਚ ਆ ਕੇ ਲੋਕ ਆਪਣਾ ਬ੍ਰੇਨ ਵਾਸ਼ ਕਰਵਾ ਕੇ ਤੇ ਉਹ ਜਿਹੜੇ ਲੋਕਾਂ ਵੱਲੋਂ ਪਖੰਡ ਕੀਤਾ ਜਾਂਦਾ, ਉਹਨਾਂ ਲੋਕਾਂ ਦੀਆਂ ਹੀ ਇਹ ਗੱਲਾਂ ਮੰਨਦੇ ਨੇ ਲੋਕ, ਨਾ ਕਿ ਗੁਰੂ ਦੀ ਗੱਲ ਮੰਨਦੇ ਨੇ। ਗੁਰੂ ਨੇ ਤਾਂ ਹਰ ਪਖੰਡ ਦਾ ਖੰਡਨ ਕੀਤਾ ਹੈ। ਗੁਰੂ ਨੇ ਤਾਂ ਇੱਕ ਬਹੁਤ ਸਿੱਧਾ ਜੀਵਨ ਦਿੱਤਾ ਸੀ, ਸਾਦਾ ਜੀਵਨ ਦਿੱਤਾ ਸੀ, ਪਰ ਲੋਕ ਉਸ ਨੂੰ ਨਹੀਂ ਮੰਨਦੇ। ਲੋਕ ਤਾਂ ਮੰਨਣਗੇ ਦੇਹਧਾਰੀ ਬਾਬਿਆਂ ਨੂੰ, ਲੋਕ ਡੇਰਿਆਂ ਤੇ ਜਾਂਦੇ ਰਹਿਣਗੇ। ਜਦੋਂ ਤੋਂ ਦੁਨੀਆ ਬਣੀ ਹੈ, ਲੋਕ ਡੇਰਿਆਂ ਤੇ ਜਾਂਦੇ ਰਹੇ ਨੇ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸਾਂ ਗੁਰੂਆਂ ਤੱਕ ਵੀ ਲੋਕ ਡੇਰਿਆਂ ਤੇ ਜਾਂਦੇ ਰਹੇ ਸੀ। ਗੁਰੂਆਂ ਨੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਸੀ।
ਪਰ ਅੱਜ ਪਖੰਡ ਇੰਨਾ ਵੱਧ ਗਿਆ, ਅੱਜ ਤਾਂ ਬਹੁਤ ਹੀ ਇਹ ਪਖੰਡ ਅੱਗੇ ਨਿਕਲ ਗਿਆ ਔਰ ਵੱਡੇ ਵੱਡੇ ਅੱਜ ਪਖੰਡ ਹੋ ਰਹੇ ਨੇ। ਔਰ ਜਿਹੜੇ ਧਰਮ ਦੇ ਠੇਕੇਦਾਰ ਨੇ, ਲੋਕਾਂ ਨੂੰ ਨਰਕ ਸੁਰਗ ਦਾ ਡਰਾਵਾ ਦੇ ਕੇ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਪਹਿਲਾਂ ਉਹਨਾਂ ਨੂੰ ਡਰਾਇਆ ਜਾਂਦਾ ਹੈ ਕਿ ਤੁਹਾਡੇ ਪਿਛਲੇ ਕਰਮਾਂ ਦੇ ਕਾਰਨ ਤੁਹਾਡੇ ਕੋਲ ਗਰੀਬੀ ਹੈ, ਤੁਸੀਂ ਆਪਣੇ ਪਿਛਲੇ ਜਿਹੜੇ ਕਰਮ ਕੀਤੇ ਨੇ ਉਹਨਾਂ ਦੇ ਮੁਤਾਬਕ ਹੀ ਇਹ ਜ਼ਿੰਦਗੀ ਭੋਗ ਰਹੇ ਹੋ। ਤੁਹਾਨੂੰ ਨਰਕ ਸਰਗ ਦਾ ਡਰਾਵਾ ਦਿੱਤਾ ਜਾਂਦਾ ਹੈ ਲੋਕਾਂ ਨੂੰ ਡੇਰੇਦਾਰਾਂ ਵੱਲੋਂ। ਲੋਕ ਉਹਨਾਂ ਦੀਆਂ ਗੱਲਾਂ ਵਿੱਚ ਆ ਜਾਂਦੇ ਨੇ ਤੇ ਫਿਰ ਪਹਿਲਾਂ ਉਹ ਡਰਾਉਂਦੇ ਨੇ ਲੋਕਾਂ ਨੂੰ, ਲੋਕਾਂ ਨੂੰ ਐਸਾ ਜਾਲ ਵਿੱਚ ਫਸਾਉਂਦੇ ਨੇ ਪਹਿਲਾਂ, ਉਸ ਤੋਂ ਬਾਅਦ ਫਿਰ ਲੋਕ ਉਹਨਾਂ ਦੇ ਜੋ ਜਾਲ 'ਚ ਫਸ ਜਾਂਦੇ ਨੇ ਤੇ ਫਿਰ ਉਹਨਾਂ ਨੂੰ ਸਵਰਗਾਂ ਦਾ ਲਾਲਚ ਦੇ ਕੇ ਅਗਲਾ ਜਨਮ ਸੁਖੀ ਕਰਨ ਵਾਸਤੇ ਫਿਰ ਉਹਨਾਂ ਦੀਆਂ ਜੇਬਾਂ ਖਾਲੀ ਕਰਾਈਆਂ ਜਾਂਦੀਆਂ। ਲੋਕ ਫਿਰ ਡੇਰਿਆਂ 'ਤੇ, ਹਰ ਟਾਈਮ ਡੇਰਿਆਂ 'ਤੇ ਜਾਂਦੇ ਨੇ। ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਮਤਲਬ ਨਹੀਂ ਹੈ। ਲੋਕ ਦੇਹਧਾਰੀ ਬਾਬਿਆਂ ਕੋਲ ਜਾਂਦੇ ਨੇ ਤੇ ਪਖੰਡ ਜਿਹੜੇ ਹੁੰਦੇ ਨੇ ਉਹਨਾਂ ਦੀ ਸਿਕਿਉਰਿਟੀ ਕਰਦੇ ਨੇ, ਪਖੰਡ ਨੂੰ ਪਾਲਦੇ ਨੇ। ਸੋ ਇਸ ਪਖੰਡ ਤੋਂ ਸਾਨੂੰ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।